ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani Katha Chamatkar ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਸੰਗਤ ਜੀ। ਬੀਬੀ ਰਜਨੀ ਜੀ ਨਾਲ ਉਸ ਦੇ ਬਾਪ ਨੇ ਜੋ ਕੀਤਾ ਸੀ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਫਿਰ ਐਸਾ ਚਮਤਕਾਰ ਹੋਇਆ ਕਿ ਇੱਕ ਪਿੰਗਲਾ ਉਸ ਦੀ ਜਾਨ ਬਚਾਉਣ ਲਈ ਅੱਗੇ ਆਇਆ। ਬੇਨਤੀਆਂ ਆਪਾਂ ਇਸ ਵਿਸ਼ੇ ਨੂੰ ਲੈ ਕੇ ਸਮਝਾਂਗੇ। ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਪੱਠੀ ਨਗਰ ਦੇ ਜਗੀਰਦਾਰ ਦੁਨੀ ਚੰਦ ਦੀ ਇਹ ਕਹਾਣੀ ਹੈ ਜੀ। ਅੱਜ ਕੱਲ੍ਹ ਫਿਲਮ ਵੀ ਚੱਲ ਰਹੀ ਹੈ ਨਾ ਬੀਬੀ ਰਜਨੀ, ਸਾਨੂੰ ਉਹ ਫਿਲਮ ਦੇਖਣੀ ਚਾਹੀਦੀ ਹੈ, ਆਪਣੇ ਬੱਚਿਆਂ ਨੂੰ ਵਿਖਾਉਣੀ ਚਾਹੀਦੀ ਹੈ। ਕੁਝ ਨਾ ਕੁਝ ਸਿੱਖਣ ਨੂੰ ਉਹਦੇ ਵਿੱਚੋਂ ਮਿਲੇਗਾ। ਬੜੀ ਵੱਡੀ ਉਪਮਾ ਗੁਰੂ ਦੀ ਆਪਾਂ ਕਹਿ ਸਕਦੇ ਹਾਂ ਉਹਦੇ ਵਿੱਚ ਹੈ। ਕਹਿੰਦੇ ਨੇ ਦੁਨੀ ਚੰਦ ਜੋ ਜਗੀਰਦਾਰ ਸੀ, ਉਹਨੇ ਪੁੱਤਰ ਦੀ ਬੜੀ ਆਸ ਲਾਈ ਹੋਈ ਸੀ, ਪਰ ਕਹਿੰਦੇ ਪਰਮਾਤਮਾ ਦੀ ਕੋਈ ਐਸੀ ਕਲਾ ਵਰਤੀ, ਉਹਨੂੰ ਪੁੱਤਰ ਦੀ ਦਾਤ ਨਹੀਂ ਮਿਲੀ। ਚਾਰ ਧੀਆਂ ਹੀ ਹੋਈਆਂ, ਸਭ ਤੋਂ ਛੋਟੀ ਸੀ ਰਜਨੀ। ਹੁਣ ਜਿਹੜੀਆਂ ਪਹਿਲੀਆਂ ਰਜਨੀ ਤੋਂ ਵੱਡੀਆਂ ਤਿੰਨ ਸੀ ਦੁਨੀ ਚੰਦ ਦੀਆਂ ਲੜਕੀਆਂ, ਉਹਨਾਂ ਤਿੰਨਾਂ ਦਾ ਵਾਰੀ-ਵਾਰੀ ਵਿਆਹ ਕੀਤਾ ਗਿਆ, ਉਹਨਾਂ ਦੇ ਵਰ ਵਧੀਆ ਲੱਭੇ ਗਏ। ਤੇ ਪਰ ਇੱਕ ਦਿਨ ਐਸਾ ਹੋਇਆ, ਕਹਿੰਦੇ ਜਦੋਂ ਵਰ ਲੱਭ ਰਹੇ ਸੀ ਬੀਬੀ ਰਜਨੀ ਦੇ ਲਈ ਜਗੀਰਦਾਰ ਦੁਨੀ ਚੰਦ, ਕਹਿੰਦੇ ਉਹਦੀਆਂ ਜਿਹੜੀਆਂ ਤਿੰਨ ਧੀਆਂ ਸੀ ਉਹ ਵੀ ਆਪਣੇ ਪੇਕੇ ਘਰ ਆਈਆਂ ਹੋਈਆਂ ਸੀ ਜਗੀਰਦਾਰ ਕੋਲ। ਕਹਿੰਦੇ ਉਹ ਆ ਕੇ ਆਪਣੇ ਪਿਤਾ ਦੀ ਉਪਮਾ ਕਰ ਰਹੀਆਂ ਸੀ ਵੀ ਸਾਨੂੰ ਸਾਡੇ ਪਿਤਾ ਨੇ ਬਹੁਤ ਕੁਝ ਦਿੱਤਾ, ਸੁੱਖ ਆਰਾਮ, ਵਧੀਆ ਵਰ, ਇਹ ਸਾਡੇ ਪਿਤਾ ਦੀ ਦੇਣ ਹੈ। ਪਰ ਰਜਨੀ ਇਸ ਗੱਲ ਦੇ ਨਾਲ ਸਹਿਮਤ ਨਹੀਂ ਸੀ। ਉਹਦਾ ਮੰਨਣਾ ਸੀ ਵੀ ਇਹ ਸਭ ਕੁਝ ਜਿਹੜਾ ਹੈ ਪਰਮਾਤਮਾ ਦਾ ਦਿੱਤਾ ਹੋਇਆ ਹੈ, ਤੇ ਉਹਦੀਆਂ ਭੈਣਾਂ ਨੇ ਇਸ ਗੱਲ ਤੇ ਸ਼ੰਕਾ ਜਤਾਈ। ਆਪਣੇ ਪਿਤਾ ਨਾਲ ਗੱਲ ਕੀਤੀ ਤੇ ਉਹਦਾ ਪਿਤਾ ਉਹਦੇ ਤੇ ਵਰਿਆ, ਰਜਨੀ ਨੂੰ ਕਹਿਣ ਲੱਗਿਆ, ਇਹ ਸਭ ਕੁਝ ਸੁੱਖ ਸਹੂਲਤਾਂ ਤੈਨੂੰ ਮੈਂ ਦਿੱਤੀਆਂ ਹੋਈਆਂ ਨੇ, ਤੇਰੇ ਰੱਬ ਨੇ, ਤੇਰੇ ਪਰਮਾਤਮਾ ਨੇ, ਤੇਰੇ ਅਕਾਲ ਪੁਰਖ ਨੇ ਤੈਨੂੰ ਕੁਝ ਨਹੀਂ ਦਿੱਤਾ। ਕਹਿੰਦੇ ਨੇ ਉਸ ਤੋਂ ਬਾਅਦ ਉਸਦੇ ਪਿਤਾ ਦੁਨੀ ਚੰਦ ਨੇ ਉਹਦਾ ਵਿਆਹ ਜਿਹੜਾ ਗੁੱਸੇ ਦੇ ਵਿੱਚ ਆ ਕੇ ਇੱਕ ਪਿੰਗਲੇ ਦੇ ਨਾਲ ਕਰ ਦਿੱਤਾ, ਇੱਕ ਕੁਸ਼ਟ ਰੋਗੀ ਦੇ ਨਾਲ ਉਹਦਾ ਵਿਆਹ ਕਰ ਦਿੱਤਾ। ਉਹਨੇ ਬੀਬੀ ਰਜਨੀ ਨੇ ਇਹਨੂੰ ਵੀ ਗੁਰੂ ਦਾ ਭਾਣਾ ਮੰਨਿਆ ਤੇ ਆਪਣੇ ਪਤੀ ਨੂੰ ਛੋਟੀ ਜਿਹੀ ਗੱਡੀ 'ਚ ਬਿਠਾ ਕੇ ਕੁਸ਼ਟ ਰੋਗੀ ਨੂੰ ਪਿੰਡਾਂ ਦੇ ਵਿੱਚ ਨਿਕਲ ਜਾਂਦੀ ਹੈ। ਮੰਗ ਕੇ ਖਾ ਕੇ ਆਪਣਾ ਗੁਜ਼ਾਰਾ ਕਰਦੀ ਹੈ ਤੇ ਆਪਣੇ ਪਤੀ ਨੂੰ ਨਾਲ ਲੈ ਕੇ ਜਾਂਦੀ ਹੈ। ਤੇ ਕਾਫੀ ਸਮਾਂ ਜਿਹੜਾ ਹੈ ਇੱਦਾਂ ਹੀ ਬੀਤ ਗਿਆ ਤੇ ਉਹਦੇ ਪਿਤਾ ਨੇ ਜੋ ਕੀਤਾ ਸੀ ਉਹਨੇ ਉਹਨੂੰ ਵੀ ਪ੍ਰਵਾਨ ਕੀਤਾ। ਬੀਬੀ ਰਜਨੀ ਨੇ ਸ਼ੰਕਾ ਨਹੀਂ ਜਤਾਇਆ, ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਰਾਜੀ ਰਹੀ। ਕਹਿੰਦੇ ਬੀਬੀ ਰਜਨੀ ਚਲੀ ਜਾਂਦੀ ਹੈ, ਕਾਫੀ ਸਮਾਂ ਬੀਤਦਾ। ਕਹਿੰਦੇ ਇੱਕ ਦਿਨ ਜਦੋਂ ਮਾਈ ਰੱਜੀ, ਮਾਈ ਰੱਜੀ ਵੀ ਕਹਿ ਦਿੰਦੇ ਆ, ਬੀਬੀ ਰਜਨੀ ਵੀ ਕਹਿ ਦਿੰਦੇ ਆ। ਬਹੁਤ ਸਾਰੀਆਂ ਜਿਹੜੀਆਂ ਘਟਨਾਵਾਂ ਦੇ ਵਿੱਚੋਂ ਜਿਹੜਾ ਇਸ ਗੱਲ ਦਾ ਜ਼ਿਕਰ ਵੀ ਮਿਲਦਾ। ਮੈਂ ਪਹਿਲਾਂ ਛੋਟਾ ਸੀ, ਉਦੋਂ ਬੱਚਿਆਂ ਨੂੰ ਕਹਾਣੀਆਂ ਸੁਣਾਈਆਂ ਜਾਂਦੀਆਂ ਸੀ। ਮੈਂ ਵੀ ਬਹੁਤ ਵਾਰੀ ਜਿਹੜੀਆਂ ਇਹ ਕਹਾਣੀਆਂ ਸੁਣੀਆਂ। ਕਹਿੰਦੇ ਪਿੰਡ-ਪਿੰਡ ਜਦੋਂ ਬੀਬੀ ਰਜਨੀ ਘੁੰਮਦੀ ਸੀ, ਮੰਗ ਕੇ ਗੁਜ਼ਾਰਾ ਕਰਦੀ ਸੀ, ਤੇ ਰਾਮਦਾਸਪੁਰ ਭਾਵ ਅੰਮ੍ਰਿਤਸਰ ਦੇ ਵਿੱਚ, ਜਿਹਦਾ ਅੱਜ ਨਾਮ ਅੰਮ੍ਰਿਤਸਰ ਸ਼ਹਿਰ ਹੈ, ਰਾਮਦਾਸਪੁਰ ਦੇ ਬਾਹਰ ਨਿਰਮਾਣ ਅਧੀਨ ਜਿਹੜਾ ਸਰੋਵਰ ਹੈ, ਜਿਹੜਾ ਭਾਵ ਹਰਿਮੰਦਰ ਸਾਹਿਬ ਦਾ ਸਰੋਵਰ ਹੈ, ਉਸ ਸਰੋਵਰ ਦੇ ਲਾਗੇ, ਕਿਉਂਕਿ ਤੁਹਾਨੂੰ ਪਤਾ ਪਹਿਲਾਂ ਤਾਂ ਕੱਚਾ ਸੀ, ਜੋ ਆਪਾਂ ਕਿਤਾਬਾਂ ਦੇ ਵਿੱਚ ਪੜ੍ਹਿਆ, ਕਹਿੰਦੇ ਉਹਦੇ ਕੰਢੇ ਜਿਹੜਾ ਹੈ ਆਪਣੇ ਪਤੀ ਨੂੰ ਲੈ ਕੇ ਆਰਾਮ ਕਰਨ ਲੱਗੀ ਤੇ ਆਪਣੇ ਪਤੀ ਨੂੰ ਛੱਡ ਕੇ ਇੱਕ ਬੇਰੀ ਦੇ ਰੁੱਖ ਦੇ ਥੱਲੇ ਬਿਠਾ ਕੇ ਛਾਇਆ ਦੇ ਵਿੱਚ ਆਪ ਖੁਦ ਨਗਰ ਦੇ ਵਿੱਚ ਭਿੱਖਿਆ ਮੰਗਣ ਲਈ ਚਲੀ ਜਾਂਦੀ ਹੈ। ਕਹਿੰਦੇ ਬਾਅਦ ਵਿੱਚ ਉਸਦੇ ਪਤੀ ਨੇ ਦੇਖਿਆ ਕਿ ਕੁਝ ਪੰਛੀ ਜਿਹੜੇ ਨੇ, ਕਈ ਜਿਹੜੇ ਲੋਕ ਨੇ ਉਹਨਾਂ ਨੇ ਕਾਂ ਦਾ ਕਾਵਾਂ ਦਾ ਵੀ ਜ਼ਿਕਰ ਕਰਿਆ ਵੀ ਕਾਲੇ ਕਾਂ ਵਿੱਚ ਵੜ ਰਹੇ ਸੀ, ਚਿੱਟੇ ਹੋ ਹੋ ਨਿਕਲ ਰਹੇ ਸੀ। ਤੇ ਕਈ ਵਿਦਵਾਨਾਂ ਨੇ ਜ਼ਿਕਰ ਕੀਤਾ, ਕਹਿੰਦੇ ਕੁਝ ਪੰਛੀ ਜਿਹੜੇ ਸੀ ਉਸ ਦੇ ਵਿੱਚ ਜਿਨ੍ਹਾਂ ਦਾ ਕੋਈ ਅੰਗ ਪੈਰ ਨਹੀਂ ਸੀ, ਕੁਝ ਵੀ ਸੀ, ਉਹਦੇ ਵਿੱਚ ਟੁੱਬੀ ਲਾਉਂਦੇ ਸੀ, ਕਹਿੰਦੇ ਠੀਕ ਹੋ ਹੋ ਨਿਕਲ ਰਹੇ ਸੀ। ਚਲੋ ਕੁਝ ਵੀ ਲਾਓ, ਪਰ ਗੁਰੂ ਦੀ ਆਸਥਾ, ਭਰੋਸਾ ਸੀ। ਕਹਿੰਦੇ ਕੁਦਰਤ ਦਾ ਹੈਰਾਨੀਜਨਕ ਚਮਤਕਾਰ ਹੋਇਆ। ਕਹਿੰਦੇ ਆਖਰ ਉਹਦੇ ਪਤੀ ਨੇ, ਜੋ ਉਹਦਾ ਪਤੀ ਸੀ ਉਹਦਾ ਨਾਮ ਬਿਕਰਮ ਦੱਤ ਕਰਕੇ ਇਤਿਹਾਸ ਦੇ ਵਿੱਚ ਆਉਂਦਾ ਹੈ। ਬੀਬੀ ਰਜਨੀ ਦੇ ਘਰ ਵਾਲਾ ਕਹਿੰਦੇ ਰੇਂਗਦਾ ਹੋਇਆ ਬੜੀ ਮੁਸ਼ਕਲ ਦੇ ਨਾਲ ਉਸ ਛੱਪੜ ਦੇ ਕੋਲ ਪਹੁੰਚਿਆ ਜਿੱਥੇ ਸਰੋਵਰ ਸੀ, ਉਹ ਪਾਣੀ ਖੜਾ ਸੀ। ਉਹਦੇ ਵਿੱਚ ਕਹਿੰਦੇ ਉਸਨੇ ਇਸ਼ਨਾਨ ਕੀਤਾ। ਪਲ ਭਰ ਦੇ ਵਿੱਚ ਜਿਹੜਾ ਉਹਦਾ ਕੋਹੜ ਸੀ ਸਰੀਰ ਦਾ ਉਹ ਦੂਰ ਹੋ ਗਿਆ। ਉਹ ਰਜਨੀ ਦੇ ਪਰਤਣ ਦੀ ਉਡੀਕ ਕਰਨ ਲੱਗਿਆ। ਹੁਣ ਸੋਹਣਾ ਸੁੰਦਰ ਜਵਾਨ ਸੁਡੌਲ ਬਣ ਗਿਆ, ਕੋਹੜ ਰੋਗ ਠੀਕ ਹੋ ਗਿਆ। ਹੁਣ ਜਦੋਂ ਬੀਬੀ ਰਜਨੀ ਕਹਿੰਦੇ ਵਾਪਸ ਪਰਤੀ ਡਾਲੀ ਕਰਕੇ ਖਾਣ ਵਾਸਤੇ ਕੁਝ ਮੰਗ ਕੇ ਲੈ ਕੇ ਆਈ, ਉਹਨੇ ਵਾਪਸ ਆ ਕੇ ਦੇਖਿਆ ਵੀ ਬੇਰੀ ਥੱਲੇ ਮੈਂ ਇੱਕ ਕੋਹੜੀ ਪਤੀ ਨੂੰ ਛੱਡ ਕੇ ਗਈ ਸੀ, ਇੱਥੇ ਤਾਂ ਇੱਕ ਨੌਜਵਾਨ ਬੈਠਾ। ਤੇ ਉੱਥੇ ਉਹਨੇ ਆਪਣੇ ਕੋਹੜੀ ਪਤੀ ਨੂੰ ਨਾ ਦੇਖ ਤੇ ਇੱਕ ਤੰਦਰੁਸਤ ਜਵਾਨ ਨੂੰ ਵੇਖਿਆ, ਜੋ ਉਸ ਨੂੰ ਕਹਿਣ ਲੱਗਿਆ ਵੀ ਕੀ ਦੇਖਦੀ ਆਂ ਇੱਧਰ ਉੱਧਰ, ਮੈਂ ਹੀ ਤੇਰਾ ਪਤੀ ਹਾਂ, ਮੈਂ ਹੀ ਤੇਰਾ ਘਰ ਵਾਲਾ ਹਾਂ। ਤਾਂ ਰਜਨੀ ਨੂੰ ਇਸ ਗੱਲ ਦਾ ਵਿਸ਼ਵਾਸ ਨਹੀਂ ਹੋਇਆ, ਉਸ ਉੱਤੇ ਆਪਣੇ ਪਤੀ ਨੂੰ ਗਾਇਬ ਕਰਨ ਦਾ ਸੰਦੇਹ ਹੋਇਆ ਵੀ ਸ਼ਾਇਦ ਇਸਨੇ ਮੇਰੇ ਪਤੀ ਨੂੰ ਕਿਧਰੇ ਮਾਰ ਧਾੜ ਦਿੱਤਾ ਹੈ ਜਾਂ ਉਸ ਨੂੰ ਗਾਇਬ ਕਰ ਦਿੱਤਾ ਹੈ, ਤੇ ਮੈਨੂੰ ਇਸ ਗੱਲ ਦਾ ਯਕੀਨ ਨਹੀਂ ਹੈ। ਕਹਿੰਦੇ ਬੜਾ ਰੌਲਾ ਰੱਪਾ ਪਿਆ, ਨਗਰ ਵਾਸੀ ਇਕੱਠੇ ਹੋਏ ਤਾਂ ਝਗੜੇ ਦਾ ਨਿਆਂ ਕਰਨ ਲਈ ਉਹਨਾਂ ਨੇ ਸੁਝਾਅ ਦਿੱਤਾ ਸੀ ਕਿ ਦੋਨੋਂ ਤੁਸੀਂ ਬਾਬਾ ਬੁੱਢਾ ਜੀ ਕੋਲ ਚਲੇ ਜਾਵੋ, ਕਿਉਂਕਿ ਉਹੀ ਇਸ ਸਰੋਵਰ ਦੇ ਕਾਰਜ ਦੀ ਦੇਖਭਾਲ ਕਰ ਰਹੇ ਨੇ। ਅਜਿਹਾ ਹੋਇਆ, ਕਹਿੰਦੇ ਬਾਬਾ ਬੁੱਢਾ ਜੀ ਨੇ ਦੋਵਾਂ ਦੀ ਗੱਲ ਸੁਣੀ ਅਤੇ ਜਵਾਨ ਨੂੰ ਕਿਹਾ ਕਿ ਪੁਰਾਣਾ ਕੁਸ਼ਟ ਰੋਗੀ ਕੋਈ ਅੰਗ ਹੈ ਹਲੇ ਬਾਕੀ ਕਿਤੇ ਕੋਈ? ਤੇ ਉਸ ਜਵਾਨ ਨੇ ਦੱਸਿਆ ਕਿ ਸੱਜੇ ਹੱਥ ਦੀਆਂ ਉਂਗਲੀਆਂ ਨੇ ਤੇ ਉਹ ਹਲੇ ਵੀ ਕੁਸ਼ਟ ਰੋਗ ਤੋਂ ਪ੍ਰਭਾਵਿਤ ਨੇ, ਕੋਹੜ ਚੱਲ ਰਿਹਾ ਹੈ, ਕਿਉਂਕਿ ਇੱਕ ਝਾੜੀ ਨੂੰ ਫੜ ਕੇ ਉਸਨੇ ਡੁਬਕੀ ਲਾਈ ਸੀ। ਬਾਬਾ ਬੁੱਢਾ ਜੀ ਉਹਨਾਂ ਦੋਨਾਂ ਨੂੰ ਉਸ ਸਥਾਨ ਤੇ ਲੈ ਗਏ ਤੇ ਜਵਾਨ ਨੂੰ ਸਰੋਵਰ ਦੇ ਵਿੱਚ ਹੱਥ ਪਾਉਣ ਲਈ ਕਿਹਾ। ਵੇਖਦੇ ਹੀ ਵੇਖਦੇ ਕਹਿੰਦੇ ਜੋ ਹੱਥਾਂ ਦੇ ਉੱਤੇ ਕੋਹੜ ਸੀ ਉਹ ਵੀ ਖਤਮ ਹੋ ਗਿਆ, ਚਿੰਨ੍ਹ ਸੀ ਜਿਹੜੇ ਖਤਮ ਹੋ ਗਏ। ਇਹ ਪ੍ਰਮਾਣ ਦੇਖ ਕੇ ਬੀਬੀ ਰਜਨੀ ਕਾਫੀ ਸੰਤੁਸ਼ਟ ਹੋਈ ਤੇ ਖੁਸ਼ ਹੋਈ ਤੇ ਉਹ ਦੋਵੇਂ ਖੁਸ਼ੀ ਨਾਲ ਜੀਵਨ ਬਤੀਤ ਕਰਨ ਲੱਗੇ। ਇਹ ਅਸਥਾਨ ਦੁੱਖ ਭੰਜਨੀ ਬੇਰੀ ਦੇ ਨਾਮ ਵਜੋਂ ਜਾਣਿਆ ਜਾਂਦਾ ਹੈ, ਜੋ ਅੱਜ ਵੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਮੌਜੂਦ ਹੈ। ਪਿਆਰਿਓ, ਇਹ ਉਹੀ ਦੁੱਖ ਭੰਜਨੀ ਬੇਰੀ ਹੈ ਜਿਸ ਥੱਲੇ ਬੀਬੀ ਰਜਨੀ ਦੇ ਪਤੀ ਵਿਕਰਮ ਦੱਤ ਨੇ ਇਸ਼ਨਾਨ ਕੀਤਾ ਸੀ। ਇਸ ਬੇਰੀ ਦੇ ਥੱਲੇ ਇਸ਼ਨਾਨ ਕੀਤਾ। ਅੱਜ ਆਪਾਂ ਨੂੰ ਦੁੱਖ ਭੰਜਨੀ ਬੇਰੀ ਦੇ ਨਾਮ ਨਾਲ ਜਾਣਦੇ ਹਾਂ। ਸੋ ਸਾਧ ਸੰਗਤ ਜੀਓ, ਬੀਬੀ ਰਜਨੀ ਦੇ ਜੋ ਪਤੀ ਨੇ ਕੀਤਾ ਸੀ ਉਹ ਗੁੱਸੇ ਵਿੱਚ ਆ ਕੇ ਹੰਕਾਰ ਦੇ ਵਿੱਚ ਕੀਤਾ ਸੀ, ਪਰ ਬੀਬੀ ਰਜਨੀ ਨੇ ਉਹਨੂੰ ਭਾਣਾ ਮੰਨਿਆ ਤੇ ਆਖਰਕਾਰ ਸਤਿਗੁਰੂ ਨੇ ਉਹਦੀ ਹਿਰਦੇ ਰੂਪ ਘਰ ਦੀ ਬੇਬਲਤਾ ਨੂੰ ਪਹਿਚਾਣਿਆ ਤੇ ਉਹਨੂੰ ਪਤਾ ਲੱਗ ਗਿਆ ਵੀ ਇਹ ਮੇਰੇ ਭਾਣੇ ਦੇ ਵਿੱਚ ਰਹਿ ਕੇ ਬੱਚੀ ਖੁਸ਼ ਹੈ, ਤੇ ਜੋ ਉਹਨੇ ਮੰਗਿਆ ਵੀ ਨਹੀਂ ਸੀ ਉਹ ਉਹਨੂੰ ਦੇਤਾ, ਉਹਦੇ ਪਤੀ ਨੂੰ ਚੰਗਾ ਭਲਾ ਕਰ ਦਿੱਤਾ। ਤੇ ਆਖਰ ਉਹ ਸਾਰੀਆਂ ਚੀਜ਼ਾਂ ਕਹਿੰਦੇ ਬੀਬੀ ਰਜਨੀ ਨੂੰ ਪ੍ਰਾਪਤ ਹੋਈਆਂ ਜੋ ਸ਼ਾਇਦ ਉਹਦੀਆਂ ਭੈਣਾਂ ਕੋਲ ਵੀ ਨਹੀਂ ਸੀ, ਕਿਉਂਕਿ ਗੁਰੂ ਕੇ ਭਾਣੇ ਵਿੱਚ ਮਨ ਰੇ ਗੁਰ ਕੇ ਭਾਣੇ ਚੱਲ। ਸਤਿਗੁਰ ਕਹਿੰਦੇ ਜਦੋਂ ਗੁਰੂ ਦੇ ਭਾਣੇ ਵਿੱਚ ਚੱਲਦਾ ਹੈ ਤਾਂ ਫਿਰ ਬਹੁਤ ਕੁਝ ਸਤਿਗੁਰੂ ਬਖਸ਼ਿਸ਼ ਕਰ ਦਿੰਦੇ ਨੇ, ਤੇ ਬੀਬੀ ਰਜਨੀ ਨੂੰ ਫਿਰ ਬਹੁਤ ਕੁਝ ਬਖਸ਼ਿਸ਼ਾਂ ਰੂਪ ਦੇ ਵਿੱਚ ਮਿਲਿਆ ਸੀ। ਇਹ ਅਸਲ ਕਹਾਣੀ ਹੈ ਬੀਬੀ ਰਜਨੀ ਦੀ, ਜੋ ਉਸ ਫਿਲਮ ਬੀਬੀ ਰਜਨੀ ਦੇ ਵਿੱਚ ਵੀ ਵਿਖਾਇਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ।